ਅੱਜ ਇੱਥੇ ਖੱਤਰੀ ਭਵਨ ਦੇ ਵਿੱਚ ਅਬਰੋਲ ਮੈਡੀਕਲ ਸੈਂਟਰ, ਖੱਤਰੀ ਸਭਾ ਦੋਨਾਂ ਨੇ ਮਿਲ ਕੇ ਇੱਕ ਮੈਡੀਕਲ ਕੈਂਪ ਲਗਾਇਆ ਹੈ, ਜਿਹਦੇ ਵਿੱਚ ਕਿ ਸਾਡੇ ਆਰਥੋਪੈਡਿਕਸ ਦੇ ਸਪੈਸ਼ਲਿਸਟ, ਮੈਡੀਕਲ ਸਪੈਸ਼ਲਿਸਟ ਇੱਥੇ ਆਏ ਨੇ ਔਰ ਇਹ ਸਪੈਸ਼ਲਿਸਟ ਜਿਹੜੇ ਨੇ ਉਹ ਸਾਰੇ ਮਰੀਜ਼ਾਂ ਦੀ ਫ੍ਰੀ ਚ ਜਾਂਚ ਕਰਨਗੇ। ਦਵਾਈਆਂ ਜਿਹੜੀਆਂ ਨੇ ਉਹ ਫ੍ਰੀ ਦੇ ਵਿੱਚ ਇੱਥੇ ਵੰਡੀਆਂ ਜਾਣਗੀਆਂ ਹਰ ਤਰ੍ਹਾਂ ਦੀਆਂ, ਔਰ ਜਿਹੜੇ ਟੈਸਟ ਹੈ ਜਿਹੜੇ ਆ ਉਹ ਇੱਥੇ ਫ੍ਰੀ ਦੇ ਵਿੱਚ ਹੋ ਰਹੇ ਨੇ। ਉਹਦੇ ਵਿੱਚ ਇੱਕ BMD test ਹੈ, ਜਿਹੜਾ ਕਿ ਬੋਨ ਡੈਂਸਿਟੋਮੈਟਰੀ ਟੈਸਟ ਹੈ, ਉਹ ਵੀ ਫ੍ਰੀ ਦੇ ਵਿੱਚ ਹੋ ਰਿਹਾ ਹੈ। ਇਸ ਕੈਂਪ ਦੇ ਦੌਰਾਨ ਜਿਹੜੇ ਵੀ ਪੇਸ਼ੈਂਟਸ ਜਿਨ੍ਹਾਂ ਨੂੰ ਕੋਈ ਅੱਗੇ ਫਰਦਰ ਟ੍ਰੀਟਮੈਂਟ ਦੀ ਲੋੜ ਹੋਏਗੀ, ਉਹ ਸਪੈਸ਼ਲ ਡਿਸਕਾਊਂਟਸ ਦੇ ਉੱਤੇ ਉਹ ਕੀਤਾ ਜਾਏਗਾ। ਔਰ ਇਹ ਕੈਂਪ ਲਗਾਉਣ ਦਾ ਮਕਸਦ ਜਿਹੜਾ ਸੀਗਾ, ਉਹ ਮੇਰੇ ਫਾਦਰ ਸਾਹਿਬ ਕਾਮਰੇਡ ਰਾਜ ਕੁਮਾਰ ਜੀ ਦੀ ਬਰਸੀ ਦੇ ਵਿੱਚ, ਬਰਸੀ ਕਰਕੇ ਅਸੀਂ ਇਹ ਕੈਂਪ ਲਗਾਇਆ। ਇੱਕ ਹੋਰ ਕਾਰਨ ਹੈ ਕਿ ਮੇਰੇ ਬੇਟੇ ਦਾ ਬਰਥਡੇ ਹੈ ਔਰ ਉਹਨੇ ਕਦੀ ਵੀ ਅੱਜ ਤੱਕ ਬਰਥਡੇ ਵੈਸੇ ਮਨਾਇਆ ਨਹੀਂ। ਜਦੋਂ ਹਰ ਵੇਲੇ ਅਸੀਂ ਕੁਛ ਨਾ ਕੁਛ ਕਦੀ ਅੰਧ ਆਸ਼ਰਮ ਚ ਕਰਦੇ ਹਾਂ, ਕਦੀ ਕੁਛ। ਐਰਕਾ ਮੇਰਾ ਸੀਗਾ ਕਿ ਮੈਂ ਗੁਰਦਾਸਪੁਰ ਦੇ ਵਿੱਚ ਪੇਸ਼ੈਂਟਸ ਦੇ ਵਿੱਚ ਉਹਦਾ ਬਰਥਡੇ ਵੀ ਮਨਾਵਾਂ ਤੇ ਮਰੀਜ਼ਾਂ ਨੂੰ ਚੈੱਕ ਵੀ ਕਰਾਂ।
ਅੱਜ ਕਾਮਰੇਡ ਰਾਜ ਕੁਮਾਰ ਜੀ, ਜਿਹੜੇ ਇਸ ਇਲਾਕੇ ਤੋਂ ਔਰ ਸਾਡੇ ਸੂਬੇ ਦੇ ਵਿੱਚ ਰਾਜਨੀਤੀ ਦੀ ਇੱਕ ਬਹੁਤ ਵੱਡੀ ਹਸਤੀ ਹੋਏ ਨੇ, ਅੱਜ ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਉਹਨਾਂ ਦੇ ਸੁਪੁੱਤਰ ਡਾਕਟਰ ਅਜੇ ਅਬਰੋਲ ਵੱਲੋਂ ਔਰ ਸਾਡੀ ਜਿਹੜੀ ਖੱਤਰੀ ਸਭਾ ਹੈ, ਉਹਦੀ ਕੋਲੈਬੋਰੇਸ਼ਨ ਦੇ ਨਾਲ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜਾ ਉਹ ਖੱਤਰੀ ਭਵਨ ਗੁਰਦਾਸਪੁਰ ਦੇ ਵਿੱਚ ਲਾਇਆ ਗਿਆ, ਜਿਹਦੇ ਵਿੱਚ ਹੁਣ ਤੱਕ ਤਕਰੀਬਨ 200 ਤੋਂ ਵੱਧ ਜਿਹੜੇ ਪੇਸ਼ੈਂਟਸ ਨੇ ਉਹ ਰਜਿਸਟਰ ਹੋਏ ਨੇ, ਉਹਨਾਂ ਦੇ ਚੈੱਕਅਪਸ ਹੋ ਰਹੇ ਨੇ ਔਰ ਉਹਨਾਂ ਨੂੰ ਫ੍ਰੀ ਮੈਡੀਕਲ ਫੈਸਿਲਿਟੀ ਜਿਹੜੀ ਆ ਦਵਾਈਆਂ ਦੇ ਰੂਪ ਦੇ ਵਿੱਚ ਉਹ ਮਿਲ ਰਹੀ ਆ। ਮੈਂ ਸਮਝਦਾ ਵੀ ਕਾਮਰੇਡ ਰਾਜ ਕੁਮਾਰ ਜੀ ਵਰਗੀਆਂ ਸ਼ਖਸੀਅਤਾਂ ਅੱਜ ਮੈਂ ਸਮਝਦਾ ਵੀ ਉਹ ਰੋਲ ਮਾਡਲ ਬਣਨੇ ਵੀ ਬੰਦ ਹੋ ਗਏ ਨੇ। ਉਹ ਲੋਕ ਉਹ ਸਨ ਜਿਨ੍ਹਾਂ ਨੇ ਸਮਾਜ ਨੂੰ ਬਹੁਤ ਕੁਝ ਵਾਪਸ ਦੇਣ ਦੀ ਗੱਲ ਕੀਤੀ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਤੇ ਢਾਰਸ ਆ ਕਿ ਉਹਨਾਂ ਦੇ ਪਰਿਵਾਰ ਅੱਗੇ ਡਾਕਟਰ ਅਜੇ ਅਬਰੋਲ ਨੇ ਜਿੱਥੇ ਜ਼ਿੰਦਗੀ ਦੇ ਵਿੱਚ ਭੌਤਿਕ ਤੌਰ ਦੇ ਉੱਪਰ ਬਹੁਤ ਤਰੱਕੀ ਕੀਤੀ, ਬਹੁਤ ਨਾਮ ਖੱਟਿਆ ਔਰ ਉਹਦੇ ਨਾਲ ਨਾਲ ਉਹਨੇ ਲੋਕ ਸੇਵਾ ਨੂੰ ਵੀ ਤਰਜੀਹ ਦਿੱਤੀ।